ਪਿਆਰੇ ਬੱਚਿਓ, ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਆਪਣਾ ਦੋਸਤ ਤੇ ਅਧਿਆਪਕ ਮਨਜਿੰਦਰ ਸਿੰਘ। ਅੱਜ ਅਸੀਂ ਆਪਣੇ ਪਾਠ ਪੁਸਤਕ ਦਾ ਬਹੁਤ ਹੀ ਮਹੱਤਵਪੂਰਨ ਪਾਠ ਪੜ੍ਹਨ ਜਾ ਰਹੇ ਹਾਂ, ਅਬਰਾਹਮ ਲਿੰਕਨ ਦਾ ਅਧਿਆਪਕ ਦੇ ਨਾਮ ਪੱਤਰ। ਇਸ ਪਾਠ ਵਿੱਚ ਅਬਰਾਹਮ ਲਿੰਕਨ ਨੇ ਆਪਣੇ ਪੁੱਤਰ ਦੇ ਅਧਿਆਪਕ ਨੂੰ ਇੱਕ ਪੱਤਰ ਲਿਖ ਕੇ ਬੇਹੱਦ ਕੀਮਤੀ ਜੀਵਨ ਸਿੱਖਿਆਵਾਂ ਦੱਸੀਆਂ ਹਨ। ਪਿਆਰੇ ਬੱਚਿਓ, ਅਬਰਾਹਮ ਲਿੰਕਨ ਅਮਰੀਕਾ ਦੇ ਸਭ ਤੋਂ ਪ੍ਰਸਿੱਧ ਰਾਸ਼ਟਰਪਤੀਆਂ ਵਿੱਚੋਂ ਇੱਕ ਸਨ। ਉਹਨਾਂ ਨੇ ਬੇਸ਼ੱਕ ਗਰੀਬੀ ਵਿੱਚ ਜਨਮ ਲਿਆ, ਪਰ ਸੱਚ, ਇਨਸਾਫ ਅਤੇ ਮਿਹਨਤ ਦੇ ਆਸਰੇ ਦੁਨੀਆ ਬਦਲ ਦਿੱਤੀ। ਲਿੰਕਨ ਸਿਰਫ ਰਾਜਨੇਤਾ ਨਹੀਂ ਸਨ, ਇੱਕ ਮਹਾਨ ਸੋਚ ਵਾਲੇ ਇਨਸਾਨ ਵੀ ਸਨ। ਅੱਜ ਦਾ ਪੱਤਰ ਉਸ ਦੀ ਸਾਰੀ ਸਿਆਣਪ, ਜੀਵਨ ਅਨੁਭਵ ਅਤੇ ਮਨੁੱਖਤਾ ਦੀ ਸੋਚ ਨੂੰ ਦਰਸਾਉਂਦਾ ਹੈ। ਆਓ ਹੁਣ ਇਸ ਪੱਤਰ ਨੂੰ ਪੜ੍ਹਦੇ ਹਾਂ। ਅਬਰਾਹਮ ਲਿੰਕਨ ਦਾ ਅਧਿਆਪਕ ਦੇ ਨਾਮ ਪੱਤਰ। ਪਿਆਰੇ ਅਧਿਆਪਕ ਜੀ, ਮੇਰੇ ਬੱਚੇ ਨੂੰ ਇਹ ਸਿਖਾ ਦੇਣਾ ਕਿ ਸਮਾਜ ਵਿੱਚ ਦੁਸ਼ਮਣਾਂ ਦੇ ਨਾਲ-ਨਾਲ ਦੋਸਤ ਵੀ ਹੁੰਦੇ ਹਨ। ਇਹ ਤਾਂ ਇਹ ਜਾਣ ਹੀ ਜਾਏਗਾ ਕਿ ਸਾਰੇ ਮਨੁੱਖ ਇਨਸਾਫ ਪਸੰਦ ਨਹੀਂ ਹੁੰਦੇ ਤੇ ਨਾ ਹੀ ਸਾਰੇ ਸੱਚੇ, ਪਰ ਇਸ ਨੂੰ ਇਹ ਜ਼ਰੂਰ ਸਿਖਾ ਦੇਣਾ ਕਿ ਜਿੱਥੇ ਦੁਨੀਆ ਵਿੱਚ ਬਦਮਾਸ਼ ਲੋਕ ਹਨ, ਉੱਥੇ ਚੰਗੇ ਨੇਕ ਇਨਸਾਨ ਵੀ ਹੁੰਦੇ ਹਨ। ਦੁਨੀਆ ਵਿੱਚ ਜਿੱਥੇ ਖੁਦਗਰਜ਼ ਰਾਜਨੇਤਾ ਨੇ, ਉੱਥੇ ਸਮਾਜ ਨੂੰ ਸਮਰਪਿਤ ਰਾਜਨੇਤਾ ਆਗੂ ਵੀ ਹੁੰਦੇ ਹਨ। ਮੈਂ ਜਾਣਦਾ ਹਾਂ ਕਿ ਇਸ ਨੂੰ ਸਮਾਂ ਲੱਗੇਗਾ, ਪਰ ਇਸ ਨੂੰ ਇਹ ਜ਼ਰੂਰ ਸਿਖਾ ਦੇਣਾ ਕਿ ਹੱਕ ਦੀ ਥੋੜ੍ਹੀ ਕਮਾਈ ਮੁਫਤ ਮਿਲੇ ਵੱਡੇ ਧਨ ਨਾਲੋਂ ਜ਼ਿਆਦਾ ਸਕੂਨ ਦਿੰਦੀ ਹੈ। ਨਕਲ ਕਰਕੇ ਪਾਸ ਹੋਣ ਨਾਲੋਂ ਫੇਲ ਹੋਣਾ ਕਿਤੇ ਬਿਹਤਰ ਹੈ। ਇਸ ਨੂੰ ਇਹ ਵੀ ਸਿਖਾ ਦੇਣਾ ਕਿ ਹਾਰ ਨੂੰ ਸਵੀਕਾਰ ਕਰਨਾ ਵੀ ਇੱਕ ਵਡੱਪਣ ਵਾਲੀ ਗੱਲ ਹੈ ਤੇ ਜਿੱਤ ਦੀ ਖੁਸ਼ੀ ਮਨਾਉਣ ਦਾ ਵੀ ਇੱਕ ਸਲੀਕਾ ਹੁੰਦਾ ਹੈ। ਇਸ ਨੂੰ ਸਿਖਾਉਣਾ ਕਿ ਚੰਗੇ ਲੋਕਾਂ ਨਾਲ ਹਮਦਰਦੀ ਨਾਲ ਵਿਹਾਰ ਕਰੇ ਤੇ ਬਦਮਾਸ਼ ਲੋਕਾਂ ਨਾਲ ਸਖਤੀ ਨਾਲ ਪੇਸ਼ ਆਵੇ। ਇਸ ਨੂੰ ਈਰਖਾ ਦੀ ਭਾਵਨਾ ਤੋਂ ਦੂਰ ਰੱਖਣਾ ਤੇ ਜੀਵਨ ਵਿੱਚ ਸੱਚੇ ਆਤਮਿਕ ਆਨੰਦ ਦੇ ਭੇਦ ਨੂੰ ਜਾਣੇ। ਜੇ ਹੋ ਸਕੇ ਤਾਂ ਇਸ ਨੂੰ ਇਹ ਸਿਖਾਉਣਾ ਕਿ ਜ਼ਿੰਦਗੀ ਵਿੱਚ ਔਖੇ ਪਲਾਂ ਨੂੰ ਵੀ ਹੱਸ ਕੇ ਗੁਜ਼ਾਰਿਆ ਜਾ ਸਕਦਾ ਹੈ। ਕਦੇ ਅੱਖਾਂ ਵਿੱਚ ਅੱਥਰੂ ਆਉਣਾ ਕੋਈ ਸ਼ਰਮ ਵਾਲੀ ਗੱਲ ਨਹੀਂ ਹੁੰਦੀ। ਇਸ ਨੂੰ ਇਹ ਵੀ ਸਿਖਾਉਣਾ ਕਿ ਮਤਲਬੀ ਲੋਕਾਂ ਤੋਂ ਬਚ ਕੇ ਕਿਵੇਂ ਚੱਲਣਾ ਹੈ। ਹੋ ਸਕੇ ਤਾਂ ਇਸ ਨੂੰ ਕਿਤਾਬਾਂ ਦੀ ਮਨਮੋਹਕ ਦੁਨੀਆ ਵਿੱਚ ਜ਼ਰੂਰ ਲੈ ਕੇ ਜਾਣਾ, ਪਰ ਆਕਾਸ਼ ਵਿੱਚ ਉੱਡਦੇ ਪੰਛੀਆਂ, ਧੁੱਪ ਵਿੱਚ ਉੱਡਦੀਆਂ ਸ਼ਹਿਦ ਦੀਆਂ ਮੱਖੀਆਂ ਤੇ ਹਰੀ ਭਰੀ ਪਹਾੜਾਂ ਦੀ ਵਾਦੀ ਵਿੱਚ ਖਿੜੇ ਫੁੱਲਾਂ ਵਿੱਚ ਛਿਪੇ ਸੂਰਜ ਨੂੰ ਨਿਹਾਰਨ ਵਾਸਤੇ ਵਕਤ ਵੀ ਕੱਢ ਸਕੇ।
ਆਪਣੇ ਵਿਚਾਰਾਂ ਤੇ ਪੱਕਾ ਵਿਸ਼ਵਾਸ ਰੱਖੇ ਤੇ ਅਡਿੱਗ ਰਹੇ, ਚਾਹੇ ਲੋਕ ਉਸ ਨੂੰ ਗਲਤ ਕਹਿਣ। ਕੋਸ਼ਿਸ਼ ਕਰਨਾ ਮੇਰੇ ਬੱਚੇ ਨੂੰ ਇੰਨਾ ਮਜ਼ਬੂਤ, ਅਡੋਲ ਬਣਾ ਦੇਣਾ ਕਿ ਭੇਡ ਚਾਲ ਵਿੱਚ ਪਏ ਲੋਕਾਂ ਦੀ ਭੀੜ ਦਾ ਪਿਛਲੱਗੂ ਨਾ ਬਣੇ। ਉਸ ਨੂੰ ਇਹ ਵੀ ਸਿਖਾ ਦਿਓ ਕਿ ਉਹ ਆਲੋਚਕਾਂ ਵੱਲ ਧਿਆਨ ਨਾ ਦੇਵੇ ਅਤੇ ਚਾਪਲੂਸਾਂ ਤੋਂ ਵੀ ਸੁਚੇਤ ਰਹੇ। ਉਸ ਨੂੰ ਇਹ ਵੀ ਦੱਸਣਾ ਕਿ ਆਪਣੇ ਜ਼ਮੀਰ ਨੂੰ ਮਾਰ ਕੇ ਕੀਤੀ ਕਮਾਈ ਨਾਲੋਂ ਮਿਹਨਤ ਨਾਲ ਕੀਤੀ ਕਮਾਈ ਕਿਤੇ ਚੰਗੀ ਹੈ। ਉਹ ਸੱਚ ਲਈ ਲੋਕਾਂ ਦੀ ਭੀੜ ਸਾਹਮਣੇ ਵੀ ਅਡੋਲ ਖੜਾ ਹੋਵੇ। ਤੁਸੀਂ ਉਸ ਨੂੰ ਤਸੱਲੀ ਨਾਲ ਸਿਖਾਓ, ਪਰ ਜ਼ਿਆਦਾ ਲਾਡ ਪਿਆਰ ਨਾਲ ਉਸ ਨੂੰ ਵਿਗਾੜਿਓ ਨਾ। ਉਸ ਨੂੰ ਹਮੇਸ਼ਾ ਅਜਿਹੀ ਸਿੱਖਿਆ ਦੇਣਾ ਕਿ ਮਨੁੱਖ ਜਾਤੀ ਵਿੱਚ ਉਸ ਦੀ ਅਸੀਮ ਸ਼ਰਧਾ ਬਣੀ ਰਹੇ। ਮੈਂ ਆਪਣੇ ਪੱਤਰ ਵਿੱਚ ਬਹੁਤ ਕੁਝ ਲਿਖ ਦਿੱਤਾ ਹੈ। ਇਹ ਤੁਸੀਂ ਦੇਖਣਾ ਹੈ ਕਿ ਇਸ ਵਿੱਚੋਂ ਕੀ ਕੁਝ ਕੀਤਾ ਜਾ ਸਕਦਾ ਹੈ। ਪਿਆਰੇ ਬੱਚਿਓ, ਇਸ ਪੱਤਰ ਵਿੱਚ ਦਿੱਤਾ ਹਰ ਇੱਕ ਬੋਲ ਤੁਹਾਡੇ ਜੀਵਨ ਨੂੰ ਬਦਲ ਸਕਦਾ ਹੈ। ਸਿਰਫ ਅੰਕਾਂ ਵਾਲੀ ਸਿੱਖਿਆ ਨਹੀਂ, ਸੱਚੇ ਮਨੁੱਖ ਬਣਨ ਵਾਲੀ ਸਿੱਖਿਆ ਵੀ ਬਹੁਤ ਜ਼ਰੂਰੀ ਹੈ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਕਰੋ, ਆਪਣੇ ਦੋਸਤਾਂ ਨਾਲ ਸ਼ੇਅਰ ਕਰੋ ਅਤੇ ਕਮੈਂਟ ਵਿੱਚ ਲਿਖੋ, ਮੈਂ ਸੱਚਾਈ ਨਾਲ ਜੀਵਨ ਜੀਊਂਗਾ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਹਨਤ, ਲਗਨ ਅਤੇ ਇਮਾਨਦਾਰੀ ਨਾਲ ਜਿੱਤੀ ਹੋਈ ਬਾਜੀ ਹਮੇਸ਼ਾ ਸਭ ਤੋਂ ਵੱਡੀ ਜਿੱਤ ਮੰਨੀ ਜਾਂਦੀ ਹੈ।